ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਪਾਰ ਦਾ ਕੰਮ ਕਰਦੇ ਬਾਈ ਹੁਣ। ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਇਹਨਾਂ ਕੋਲੇ ਦੋਸਤੋ ਆਉਂਦੀਆਂ ਤੇ ਇਹ ਆਪਣੀ ਇਸ ਘਰ ਦੇ ਵਿੱਚੋਂ ਪਹਿਲੀ ਵੀਡੀਓ ਹੋਊਗੀ, ਵੈਸੇ ਇੱਥੇ ਰੂਟੀਨ 'ਚ ਹੀ ਪਸ਼ੂ ਆਉਂਦੇ ਆ। ਤਿੰਨ ਨਗ ਦੋਸਤੋ ਅੱਜ ਦਿਖਾਊਂਗਾ, ਜਿਹਦੇ ਵਿੱਚ ਪਹਿਲੇ ਨੰਬਰ ਤੇ ਇੱਕ ਬਹੁਤ ਸੋਹਣੀ ਝੋਟੀ ਨੀਲੀ ਰਾਵੀ ਨਸਲ ਦੇ ਵਿੱਚ ਖੜੀ ਆ। ਦੋ ਇਹਨਾਂ ਤੋਂ ਇਲਾਵਾ ਇਧਰਲੇ ਪਾਸੇ ਦੋਸਤੋ ਮੋਹਰਾ ਨਸਲ ਦੀਆਂ ਕੱਟੀਆਂ ਬੜੇ ਸੋਹਣੇ ਢਾਂਚਿਆਂ ਦੇ ਵਿੱਚ ਹੋਣਗੀਆਂ, ਥਣ ਥੁਣ ਸਾਰੀਆਂ ਦੇ ਸਾਫ਼ ਹੋਣਗੇ। ਕੱਲੇ ਕੱਲੇ ਨਗ ਨੂੰ ਦੋਸਤੋ ਤੋਰ ਕੇ ਦੇਖਾਂਗੇ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਆ ਕੇ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਅਨਮੋਲ ਸਿੰਘ ਹੈ ਜੀ।
ਪਿੰਡ ਆਪਣਾ ਬਰਗਾੜੀ ਹੈ ਨਾ?
ਹਾਂਜੀ, ਪਿੰਡ ਬਰਗਾੜੀ ਹੈ ਜੀ।
ਠੀਕ ਹੈ।
ਹਾਂਜੀ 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 ਆ- ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ ਪਸ਼ੂ, ਚੰਗੇ ਪਸ਼ੂ ਹੀ ਲਈਦੇ ਆਪਾਂ ਜੀ।
ਅੱਛਾ, ਪਸ਼ੂ ਫਿਰ ਆਉਂਦੇ ਜਾਂਦੇ ਰਹਿੰਦੇ ਇੱਥੇ ਰੂਟੀਨ? ਅੱਛਾ, ਠੀਕ ਹੈ।
ਹਾਂਜੀ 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 ਜੀ, ਤਿੰਨ।
ਅੱਛਾ, ਤਿੰਨ ਨਗ ਹੈਗੇ ਅੱਜ ਹਨਾ? ਇੱਕ ਤਾਂ ਪਹਿਲੇ ਨੰਬਰ ਤੇ ਝੋਟੀ ਖੜੀ ਆ ਨੀਲੀ ਰਾਵੀ।
ਹਾਂਜੀ, ਪਹਿਲੇ ਨੰ- ਹਾਂਜੀ, ਝੋਟੀ ਤੇ ਤੀਜਾ ਪਹਿਲੇ ਨੰਬਰ ਤੇ।
ਠੀਕ ਹੈ। ਦੋ ਨਗ ਹੈਗੇ ਇੱਧਰ ਆਪਣੇ ਕੋਲੇ ਮੋਹਰਾ ਨਸਲ ਦੇ ਹਨਾ?
ਹਾਂ ਹਾਂ, ਦੋ ਹੈ ਜੀ।
ਅੱਛਾ, ਜਿਹੜੀ ਗੁੱਠ 'ਚ ਪਰਾਂ ਕੱਟੀ ਖੜੀ ਆ, ਉਹਨੂੰ ਲਿਆਈ ਮਾੜੀ ਜੀ ਬਾਹਰ ਖੋਲ ਕੇ, ਬਾਹਰ ਕੱਢ ਲਿਆ ਇਹਨੂੰ। ਕਿੰਨੇ ਕ ਟਾਈਮ ਦੀ ਹੋ ਗਈ ਇਹ?
ਇਹ ਵੀਰੇ ਇਹ ਡੇਢ ਕੁ ਸਾਲ ਦੀ ਹੈ ਵੀਰੇ।
ਅੱਛਾ, ਖੀਰੀ ਹੋਊ ਹਜੇ ਹਨਾ?
ਹਾਂਜੀ ਹਾਂਜੀ, ਖੀਰੀ ਹੈ ਜੀ, ਖੀਰੀ ਖੀਰੀ ਬੱਚੀ ਹੈ ਜੀ।
ਠੀਕ ਹੈ। ਲਓ ਦੋਸਤੋ, ਪਹਿਲੇ ਨੰਬਰ ਤੇ ਇਹ ਕੱਟੀ ਤੁਹਾਨੂੰ ਦਿਖਾ ਰਿਹਾ ਇਧਰੋਂ। ਠੀਕ ਹੈ ਜੀ, ਬਿਲਕੁਲ ਛੋਟਾ ਸਿੰਗ ਹੋਊਗਾ, ਗੋਲ ਸਿੰਗ ਹੋਊਗਾ। ਠੀਕ ਹੈ ਜੀ, ਲੈ ਚੱਲੀ ਮਾੜੀ ਜੀ ਲੰਮੀ। ਇਹ ਰੰਗ ਰੁੰਗ ਕਰਮ ਵਾਲੀਆਂ ਦਾ ਇਹਨਾਂ ਦਾ ਬੜਾ ਸੋਹਣਾ, ਐਨ ਬਲੈਕ ਰੰਗ ਹੋਊਗਾ। ਠੀਕ ਹੈ ਜੀ, ਪੂਛ ਥੋੜੀ ਜਿਹੀ ਵਾਈਟ ਹੈ ਤੇ ਬਾਕੀ ਸੋਹਣੇ ਢਾਂਚੇ ਦੀ ਹੈ, ਬੜੀ ਚੰਗੀ ਸਵੀ ਇਹ ਰਾਜੀ ਕੱਟੀ ਤੁਹਾਨੂੰ ਦਿਖਾ ਰਿਹਾ ਪਹਿਲੇ ਨੰਬਰ ਤੇ। ਡੇਢ ਸਾਲ ਦੋਸਤੋ ਉਮਰ ਹੈ ਤੇ ਰੇਟ ਬਾਈ ਕੀ ਹੋਊਗਾ ਇਹਦਾ?
ਰੇਟ ਇਹਦਾ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ। ਠੀਕ ਹੈ, ਠੀਕ ਹੈ, ਬਿਲਕੁਲ ਛੋਟੇ ਛੋਟੇ ਸਿੰਗ ਆ।
ਹਾਂਜੀ, ਕੋਈ ਨਾ ਮਾਨ ਤਾਨ ਹੋ ਜਾਊਗਾ।
ਪੈਂਤੀ ਹਜ਼ਾਰ ਦੋਸਤੋ ਬਾਈ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਇੱਕ ਵਾਰੀ ਤਸੱਲੀ ਕਰ ਲਿਓ ਤੇ ਰੇਟ ਦੇ ਵਿੱਚੋਂ ਜਿਹੜਾ ਦੋਸਤੋ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਥਣ ਦੇਖ ਲਓ ਦੋਸਤੋ, ਚਾਰੇ ਥਣ ਨਿਖੜਵੇ ਹੋਣਗੇ, ਬਹੁਤ ਸੋਹਣਾ ਥਣ ਗੈਪ ਤੇ ਹੈ, ਬਰਾਬਰ ਬਰਾਬਰ ਦਾ ਥਣ ਹੈ। ਠੀਕ ਹੈ ਜੀ, ਤੇ ਸੋਹਣੀ ਚੰਗੀ ਸਵੀ ਝੋਟੀ ਹੈ, ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਹੈ। ਪੈਂਤੀ ਹਜ਼ਾਰ ਰੇਟ, ਪੈਂਤੀ ਹਜ਼ਾਰ ਰੇਟ ਦੇ ਵਿੱਚੋਂ ਦੋਸਤੋ ਮਾਣ ਤਾਣ ਮੌਕੇ ਦੇ ਉੱਤੇ ਹੋ ਜਾਊਗਾ।
ਹਾਂਜੀ ਹਾਂਜੀ, ਪੈਂਤੀ ਹਜ਼ਾਰ ਹੈ। ਮਾਨ ਤਾਨ ਕੋਈ ਨਾ ਕਰ ਦਾਂਗੇ।
ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ ਝੋਟੀ ਖੜੀ ਹੈ ਇੱਕ, ਇਹ ਵੀ ਮੋਰਾ ਨਸਲ ਦੇ ਵਿੱਚ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪੌਣੇ ਦੋ ਸਾਲਾਂ ਦੀ ਹੈ ਜੀ।
ਕਿੰਨੇ ਟਾਈਮ ਦੀ ਹੋ ਗਈ ਇਹ? ਅੱਛਾ, ਪੌਣੇ ਦੋ ਸਾਲਾਂ ਦੀ, ਇਹ ਵੀ ਖੀਰੀ ਹੋਊ ਹੈ ਨਾ?
ਹਾਂਜੀ ਹਾਂਜੀ ਹਾਂਜੀ, ਖੀਰੀ ਹੈ ਜੀ।
ਠੀਕ ਹੈ, ਤੇ ਖੋਲ ਇਹਨੂੰ, ਇਹਦਾ ਵੀ ਗੇੜਾ ਕਢਾ। ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਮੋਹਰਾ ਨਸਲ ਦੀ ਕੱਟੀ ਦਿਖਾ ਰਿਹਾ, ਬੜੀ ਸੋਹਣੀ ਇਹ ਬਰੀਕੀਆਂ ਦੇ ਵਿੱਚ, ਬਿਲਕੁਲ ਪਤਲਾ ਸਿੰਗ ਤੇ ਨਾਲੋਂ ਹੀ ਗੋਲ ਕਰ ਲਿਆ, ਮੋੜ ਲਿਆ ਕਰਮਾਂ ਵਾਲੀ ਨੇ। ਸੋਹਣੇ ਪਿੱਠ ਪੁੜੇ ਦੀ ਹੈ, ਬਿਲਕੁਲ ਚੱਕਵਾਂ ਪਿੱਠ ਪੁੜਾ ਹੋਊਗਾ, ਐਨ ਬਿਲਕੁਲ ਪੱਧਰੇ ਸਰੀਰ ਦੀ ਹੈ। ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਠੀਕ ਹੈ ਜੀ, ਉਮਰੋਂ ਪੌਣੇ ਪੌਣੇ ਕੁ ਦੋ ਸਾਲ ਹੈ, ਦੰਦਾਂ ਤੋਂ ਦੋਸਤੋ ਇਹ ਖੀਰੀ ਹੋਊਗੀ। ਠੀਕ ਹੈ, ਬਰੀਕੀਆਂ ਦੇ ਵਿੱਚ ਕੱਟੀ ਚੰਗੀ ਹੈ, ਮੋੜ ਲਿਆ ਕੋਈ ਗੱਲ ਨਹੀਂ। ਰੰਗ ਰੁੰਗ ਐਨ ਬਿਲਕੁਲ ਬਲੈਕ ਹੋਊਗਾ। ਆਹ ਦੇਖ ਲਓ ਦੋਸਤੋ ਮੂੰਹ ਦੀ ਸ਼ੇਪ, ਮੂੰਹ ਬਿਲਕੁਲ ਪਤਲਾ ਜਿਹਾ ਹੋਊਗਾ, ਧੌਣ ਧੂਣ ਕਾਫੀ ਲੰਮੀ ਹੈ ਜੇ।
ਧੌਣ ਬਹੁਤ ਲੰਮੀ, ਕੱਦ ਕਾਠ ਬਹੁਤ ਕਰੂਗੀ, ਮੱਝ ਬਹੁਤ ਤਗੜੀ ਸੀ ਇਹ ਦੀ ਬੱਚੀ ਆ।
ਅੱਛਾ, ਠੀਕ ਹੈ ਦੋਸਤੋ, ਐਨ ਬਿਲਕੁਲ ਪੱਧਰਾ ਸਰੀਰ ਹੋਊਗਾ, ਪੁੜੇ ਪੜੇ ਐਨ ਚੱਕਵੇਂ ਹੋਣਗੇ।
ਹਾਂਜੀ,
ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਿਹਾ ਦੋਸਤੋ, ਥਣ ਦਿਖਾ ਦਿੰਦਾ ਜੀ, ਥਣ ਚਾਰੇ ਨਿਖੜ ਕੇ ਹੋਣਗੇ। ਤੇ
ਥਣ ਥੁਣ ਤਾਂ ਬਹੁਤ ਵਧੀਆ ਲੱਗਿਆ, ਇਕੱਲਾ ਇਕੱਲਾ ਥਣ ਲੱਗਿਆ ਜੀ।
ਠੀਕ ਹੈ।
ਹਾਂਜੀ,
ਅੱਛਾ, ਇਹਦਾ ਰੇਟ ਕੀ ਸੋਚਿਆ?
ਰੇਟ ਇਹਦਾ ਚਾਲੀ ਹਜ਼ਾਰ ਰੁਪਈਆ ਜੀ।
ਇਕਤਾਲੀ ਹਜ਼ਾਰ ਹੈ।
ਹਾਂਜੀ, ਕੋਈ ਨਾ ਮਾਨਦਾਨ ਹੋ ਜਾਊਗਾ ਜਿਹੜਾ ਵੀਰ ਆਊਗਾ।
ਠੀਕ ਹੈ ਦੋਸਤੋ, ਇਕਤਾਲੀ ਹਜ਼ਾਰ ਰੇਟ, ਚਾਲੀ ਤੇ ਇੱਕ, ਠੀਕ ਹੈ ਜੀ।
ਹਾਂਜੀ
ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਇੱਕ ਝੋਟੀ ਆਪਣੇ ਕੋਲੇ ਨੀਲੀ ਰਾਵੀ ਚ ਤੀਜੇ ਨੰਬਰ ਤੇ ਜਿਹੜੀ ਖੜੀ ਹੈ, ਕਿੰਨੇ ਕ ਟਾਈਮ ਦੀ ਹੋਗੀ?
ਹਾਂ ਹਾਂਜੀ ਹਾਂਜੀ ਝੋਟੀ ਹੈ ਜੀ। ਇਹ ਬਈ ਢਾਈ ਕੁ ਸਾਲ ਤੋਂ ਥੋੜਾ ਜਿਹਾ ਘੱਟ ਹੈ ਜੀ, ਦੋ ਵਾਲੇ ਦਾ ਤੇ ਚੱਕੀ ਜਾਂਦੀ ਹੈ ਜੀ।
ਅੱਛਾ, ਦੋ ਵਾਲੇ ਬਰਾਬਰ ਨਹੀਂ ਕੀਤੇ ਹੈ।
ਹਾਂਜੀ, ਬਰਾਬਰ ਨਹੀਂ ਕਿਤੇ ਚੱਕੀ ਜਾਂਦੀ ਆ, ਘੱਟ ਹੈ ਥੋੜੀ।
ਠੀਕ ਹੈ। ਅੱਛਾ, ਬਣੀ ਤਾਂ ਨਹੀਂ ਹੋਣੀ ਹਜੇ ਕਿ ਬਣ?
ਨਹੀਂ ਨਹੀਂ ਬਣੀ ਤਾਂ ਨਹੀਂ ਵੀਰੇ, ਤਾਰਾਂ ਕਰਦੀ ਸੀਗੀ।
ਅੱਛਾ, ਹੂੰ ਹੂੰ ਹੁਣ ਕਰਦੀ ਪਈ ਆ ਤਾਰਾਂ?
ਜਿਹੜਾ ਬਾਈ ਲੈ ਕੇ ਜਾਊਗਾ ਆਪਦਾ ਮਨਪਸੰਦ ਟੀਕਾ ਭਰਾਊਗਾ ਜੀ, ਹਨਾ। ਹਾਂਜੀ ਹਾਂਜੀ ਕਰਦੀ ਸੀਗੀ ਤਾਰਾਂ ਜੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਆਪਣੇ ਕੋਲ ਆਈ ਨੂੰ?
ਹਾਂ, ਇਹਨੂੰ ਦੋ ਕੁ ਦਿਨ ਹੋ ਗਏ ਵੀਰੇ।
ਅੱਛਾ, ਦੋ ਕੁ ਦਿਨ ਹੀ ਹੋ ਗਏ ਤਾਰਾਂ ਕਰਦੇ।
ਹਾਂ, ਤਾਰਾਂ ਤੂਰਾਂ ਕਰਦੀ ਸੀਗੀ।
ਠੀਕ ਹੈ, ਖੋਲ ਇਹਨੂੰ ਵੀ। ਦੋਸਤੋ, ਇਸੇ ਹੀਟ ਦੇ ਤੁਸੀਂ ਇਹਨੂੰ ਸੀਮਨ ਲਵਾ ਸਕਦੇ ਹੋ, ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ। ਇਸੇ ਸੀਮਨ ਦੇ ਇਹਨਾਂ ਹੋ ਸਕਦਾ ਇਹ ਗੱਭਣ ਵੀ ਰਹਿ ਜੇ। ਬਹੁਤ ਸੋਹਣੇ ਢਾਂਚੇ ਦੀ ਹੈ ਝੋਟੀ, ਉਮਰੋਂ ਵੀ ਹਜੇ ਛੋਟੀ ਆ, ਦੋ ਦੰਦ ਹਜੇ ਬਰਾਬਰ ਨਹੀਂ ਕੀਤੇ ਤੇ ਚੱਕਦੀ ਪਈ ਆ ਦੋ ਦੋ ਵਾਲੇ ਦੰਦ।
ਆਇਆ ਪੁੱਤ।
ਢਾਈ ਕੁ ਸਾਲ ਤੁਸੀਂ ਮੰਨੋ ਇਸ ਝੋਟੀ ਦੀ ਉਮਰ ਹੈ। ਬੜੇ ਸੋਹਣੀ ਰਾਜੀ ਚੰਗੀ ਸੰਭੀ ਹੋਈ ਝੋਟੀ ਹੈ ਇਹ। ਠੀਕ ਹੈ, ਇਹ ਆ ਲਓ ਦੋਸਤੋ, ਥੋੜੀ ਜਿਹੀ ਕੈਮਰੇ ਤੋਂ ਡਰਦੀ ਹੈ, ਬਾਕੀ ਫਿਰ ਵੀ ਤੁਹਾਨੂੰ ਸਾਰੀ ਤਸੱਲੀ ਮੈਂ ਕਰਾ ਦਿੰਦਾ। ਰੰਗ ਰੂਪ ਇਸ ਝੋਟੀ ਦਾ ਬੜਾ ਸੋਹਣਾ, ਠੀਕ ਹੈ, ਖੁੱਲੇ ਪਿੰਡੇ ਦੀ ਹੈ ਤੇ ਕਾਫੀ ਰਾਜੀ ਹੈ। ਠੀਕ ਆ ਲਓ ਦੋਸਤੋ, ਬਾਕੀ ਵੈਸੇ ਸੀਲ ਸਾਊ ਆ, ਬੜੀ ਚੰਗੇ ਸੁਭਾਅ ਦੀ ਹੈ, ਠੰਡੇ ਸੁਭਾਅ ਦੀ ਹੈ ਇਹ, ਤੇ ਥੋੜੀ ਜਿਹੀ ਕੈਮਰੇ ਤੋਂ ਡਰ ਗਈ ਹੈ।
ਤੇ ਐ ਨਾ ਕੈਮਰਾ ਕਰਕੇ ਥੋੜੇ ਡਰਦੀ ਆ ਜੀ, ਸੀਲ ਸੂਲ ਤਾਂ ਬਹੁਤ ਹੈ ਜੀ।
ਹਾਂ, ਅੱਛਾ, ਸਿੰਗ ਸੁੰਗ ਐਨ ਬਿਲਕੁਲ ਕੁੰਡੇ ਹੋਣਗੇ ਜੀ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ।
ਹਾਂਜੀ,
ਰੇਟ ਕੀ ਸੋਚਿਆ ਇਹਦਾ?
ਰੇਟ ਇਹਦਾ ਬਾਈ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ?
ਹਾਂਜੀ ਹਾਂਜੀ ਫੋਨ ਤੇ ਕਰਾਂਗੇ।
ਠੀਕ ਹੈ, ਮਾੜੀ ਜਿਹੀ ਥਣ ਦੇਖ ਲਈਏ ਤੇ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਤਾਂ ਆਇਓ ਆਇਓ।
ਠੀਕ ਹੈ ਜੀ।
ਸੀਲ ਸੂਲ ਤਾਂ ਬਹੁਤ ਹੈ ਜੀ, ਜਿੰਨੀ ਕਹਿ ਰਹੇ ਉਨੀ ਹੈ।
ਅੱਛਾ, ਥਣ ਦੋਸਤੋ ਵੈਸੇ ਚਾਰ ਹੋਣਗੇ ਤੇ ਨਿਖੜਵੇ ਹੋਣਗੇ, ਥੋੜੀ ਜਿਹੀ ਡਰਦੀ ਪਈ ਹੈ ਤੇ ਬਾਕੀ ਤੁਹਾਨੂੰ ਤੋਰ ਫੇਰ ਕੇ ਦਿਖਾਤੀ ਹੈ ਜੀ, ਤੇ ਰੇਟ ਜਿਹੜਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂਜੀ ਹਾਂਜੀ ਡਰਦੀ ਹੈ ਥੋੜੀ।
ਤਿੰਨ ਜਾਨਵਰ ਦੋਸਤੋ ਤੁਹਾਨੂੰ ਦਿਖਾਏ ਆ ਜੀ, ਦੋਵਾਂ ਦਾ ਰੇਟ ਦੱਸਤਾ। ਜਿਹੜਾ ਨਗ ਜਚੇ ਉਹਦੀ ਦੋਸਤੋ ਆ ਕੇ ਤਸੱਲੀ ਕਰਕੇ ਖਰੀਦ ਲਿਓ, ਤੇ ਰੇਟ ਦੇ ਵਿੱਚੋਂ ਜਿਹੜਾ ਬਾਈ ਨੇ ਦੱਸਿਆ ਇਹਦੇ ਵਿੱਚੋਂ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।